ਨੀ ਕਿੱਥੇ ਲਾ ਆਈ ਇੰਨੇ ਦਿਨ? ਪਾਰਕ 'ਚ ਬੈਠੀ ਕਰੀਮ ਰੰਗ ਦੇ ਸੂਟ ਆਲੀ ਮਾਤਾ ਨੇ ਸੁਨਹਿਰੀ ਫਰੇਮ ਵਾਲੀਆਂ ਐਨਕਾਂ ਵਾਲੀ ਸੋਹਣੀ ਜਿਹੀ ਬੀਬੀ ਨੂੰ ਪੁੱਛਿਆ। "ਭੈਣੇ, ਮੈਂ ਤਾਂ ਆਪਣੀਆਂ ਧੀਆਂ ਕੋਲ ਕਨੇਡਾ ਗਈ ਸੀ, 2 ਮਹੀਨੇ ਲਾ ਆਈ। ਹੁਣ ਸਾਲ ਸੌਖਾ ਲੰਘ ਜੂ। ਇੱਥੇ ਕੱਲੀ ਦਾ ਵੀ ਜੀਅ ਨਹੀਂ ਲੱਗਦਾ। ਰੱਬ ਨੇ ਮੁੰਡਾ ਦਿੱਤਾ ਹੁੰਦਾ ਤਾਂ ਬੁਢਾਪਾ ਸੌਖਾ ਕੱਟ ਲੈਂਦੀ। ਪਰ ਭਾਈ ਮੇਰੀਆਂ ਤਾਂ ਕੁੜੀਆਂ ਹੀ ਮੁੰਡਿਆਂ ਤੋਂ ਵੱਧ ਹਨ। ਸਵੇਰੇ-ਸ਼ਾਮ ਫ਼ੋਨ ਕਰਦੀਆਂ ਹਨ।" ਸੋਹਣੀ ਜਿਹੀ ਮਾਈ ਦਾ ਜਵਾਬ ਸੁਣ ਕੇ ਦੂਜੀਆਂ ਨੇ ਵੀ "ਚੰਗਾ ਹੈ" ਆਖ ਕੇ ਹੁੰਗਾਰਾ ਭਰਿਆ। "ਭੈਣੇ, ਸੋਡੇ ਸੁਣਾਓ, ਕੀ ਹਾਲ-ਚਾਲ ਹੈ? ਕੋਈ ਨਵੀਂ-ਤਾਜ਼ੀ?" "ਤੂੰ ਸੁਣਾ ਭੈਣੇ, ਕੀ ਹਾਲ ਹੈ ਤੇਰੇ ਮੁੰਡੇ ਦਾ? ਕੁਝ ਸੁਧਰਿਆ ਕਿ ਉਹੀ ਰੰਡੀ ਰੋਣਾ ਚੱਲੀ ਜਾਂਦਾ?" ਉਸ ਨੇ ਕਰੀਮ ਸੂਟ ਵਾਲੀ ਮਾਈ ਨੂੰ ਪੁੱਛਿਆ। "ਬੱਸ ਭੈਣੇ, ਕੀ ਦੱਸਾਂ, ਮੁੰਡਾ ਨਸ਼ੇ ਨੇ ਖਾ ਲਿਆ ਤੇ ਉਂਜ ਨੂੰਹ ਕੁਪੱਤੀ ਹੈ। ਬੱਸ ਉਹੀ ਕਾਟੋ-ਕਲੇਸ਼ ਰਹਿੰਦਾ ਹੈ। ਜਿਹਦੇ ਮੈਨੂੰ ਕਿਰਾਇਆ ਮਿਲੂ ਕੋਠੀ ਦਾ, ਉਹ ਉਸ ਦਿਨ ਹੀ ਮਾਂ ਜੀ, ਮਾਂ ਜੀ ਕਰੂ। ਫਿਰ ਬਹਾਨੇ ਜਿਹੇ ਨਾਲ ਪੈਸੇ ਲੈ ਕੇ ਸਾਰਾ ਮਹੀਨਾ ਕੁੱਤੇ ਲਗਾਉਂਦੀ ਹੈ। ਬੱਸ ਵਾਹਿਗੁਰੂ ਵਾਹਿਗੁਰੂ ਕਰਕੇ ਟਾਈਮ ਪਾਸ ਕਰੀਦਾ ਹੈ। ਨਾ ਕਦੇ ਪੁੱਛੇ, ਮਾਤਾ ਤੇਰਾ ਕੀ ਦੁਖਦਾ ਹੈ, ਕਦੇ ਖਾ ਲਈ ਰੋਟੀ, ਕਦੇ ਨਾ ਖਾ ਲਈ। ਪਕਾ ਕੇ ਰੱਖ ਦਿੰਦੀ ਹੈ। ਜਦੋਂ ਕਾਲਜਾ ਡੁੱਬਦਾ ਹੈ, ਮੈਂ ਆਪੇ ਕੱਢ ਕੇ ਖਾ ਲੈਂਦੀ ਹਾਂ। ਚੱਲ ਮਾਲਕਾ, ਜਿਵੇਂ ਤੇਰੀ ਮਰਜ਼ੀ," ਕਹਿ ਕੇ ਮਾਈ ਨੇ ਸੱਜੇ ਹੱਥ ਦੀ ਤਲੀ ਨਾਲ ਅੱਖਾਂ 'ਚ ਆਇਆ ਪਾਣੀ ਪੂੰਝਿਆ। "ਨੀ 49 ਨੰਬਰ ਆਲੀ ਨਹੀਂ ਆਈ ਅੱਜ?" "ਨਹੀਂ ਤਾਂ ਉਹ ਆਉਂਦੀ ਵੀ ਹੈ ਕਿ ਛੱਡ ਗਈ ਆਉਣਾ। ਮੈਨੂੰ ਤਾਂ ਕਨੇਡਾ ਬੈਠੀ ਨੂੰ ਵੀ ਉਹਦਾ ਸੰਸਾ ਲੱਗਿਆ ਰਿਹਾ। ਭੈਣ ਜੀ, ਭੈਣ ਜੀ ਕਰਦੀ ਰਹਿੰਦੀ ਹੈ। ਮੈਂ ਤਾਂ ਉੱਥੇ ਬੈਠੀ ਨੇ ਇੱਕ ਦਿਨ ਉਹਦਾ ਫ਼ੋਨ ਮਿਲਾਇਆ, ਪਰ ਉਹਨੇ ਚੁੱਕਿਆ ਹੀ ਨਹੀਂ ਤੇ ਫਿਰ ਮੈਂ ਉਸਦੀ ਕੁੜੀ ਨੂੰ ਫ਼ੋਨ 'ਤੇ ਹੀ ਪੁੱਛਿਆ, ਉਦੋਂ ਤਾਂ ਭਾਈ ਠੀਕ ਸੀ ਉਹ।" ਅਜੇ ਉਹ ਦੱਸ ਹੀ ਰਹੀ ਸੀ ਕਿ ਨਾਲ ਦੀ ਬੋਲੀ, "ਲੈ ਉਹ ਆ ਗਈ ਤੇਰੀ 49 ਨੰਬਰ ਵਾਲੀ ਸਕੀ।" ਤੇ ਸਾਰੀਆਂ ਉੱਧਰ ਝਾਕਣ ਲੱਗ ਪਈਆਂ। ਕਈ ਦਿਨਾਂ ਦੀ ਕੋਈ ਕਹਾਣੀ ਨਹੀਂ ਸੀ ਲਿਖੀ ਮੈਂ ਤੇ ਮੇਰੇ ਅੰਦਰ ਕਹਾਣੀ ਆਲਾ ਕੀੜਾ ਡੰਗ ਮਾਰ ਰਿਹਾ ਸੀ। ਘਰੇ ਵੀ ਕੋਈ ਕੰਮ ਨਹੀਂ ਸੀ, ਵਿਹਲੇ ਬੈਠੇ ਐਵੇਂ ਲੜਾਂਗੇ ਹੀ, ਸੋਚ ਕੇ ਮੈਂ ਅੱਜ ਸ਼ਾਮੀਂ ਘਰੋਂ ਨਿਕਲ ਕੇ ਮਾਡਲ ਟਾਊਨ ਵਾਲੇ ਪਾਰਕ 'ਚ ਆ ਗਿਆ ਸੀ। ਸੋਚਿਆ, ਛੋਟਾ ਜਿਹਾ ਪਾਰਕ ਹੈ, ਲਗਭਗ ਸੁੰਨਸਾਨ ਜਿਹਾ ਹੀ ਹੈ, ਬਹੁਤੀ ਕਾਵਾਂ-ਰੌਲੀ ਜਿਹੀ ਨਹੀਂ ਪੈਂਦੀ ਹੁੰਦੀ।
ਸ਼ਾਂਤ-ਚਿੱਤ ਹੋ ਕੇ ਕਿਸੇ ਕਹਾਣੀ ਬਾਰੇ ਸੋਚਾਂਗੇ। ਪਰ ਇੱਥੇ ਤਾਂ ਆਹ ਵਿਹਲੜ ਮਾਈਆਂ ਨੇ ਆਪਣਾ ਮਜਮਾ ਲਾਇਆ ਹੋਇਆ ਸੀ। ਅਖੇ ਜਦੋਂ ਘਰੇ ਚੈਨ ਨਾ ਹੋਵੇ ਤਾਂ ਬਾਹਰ ਵੀ ਨਹੀਂ ਮਿਲਦਾ। ਕਿਹੜੀ ਕਹਾਣੀ, ਏਦਾਂ ਦੀ ਤਾਂ ਆਪਣੀ ਰਾਮ ਕਹਾਣੀ ਨਹੀਂ ਮੁੱਕਣੀ। ਇਹ ਚਾਰ ਹੀ ਵਾਧੂ ਸਨ ਤੇ ਹੁਣ ਪੰਜਵੀਂ ਹੋਰ ਆਉਂਦੀ ਪਈ ਹੈ ਸੋਟੀ ਜਿਹੀ ਲਈ। ਹੁਣ ਇਹ ਕਥਾ ਸੁਣਾਊਗੀ। ਚੱਲ ਮਣਾ, ਚੱਲ ਕਿਤੇ ਹੋਰ ਡੇਰੇ ਲਾਉਣੇ ਆਂ। ਉੱਠਣ ਹੀ ਲੱਗਾ ਸੀ ਕਿ 49 ਨੰਬਰ ਵਾਲੀ ਵੀ ਆ ਗਈ ਤੇ ਸਾਰਿਆਂ ਨੂੰ ਰਾਮ-ਰਾਮ ਫਿਰ ਸ਼ੁਰੂ ਹੋ ਗਈ। ਸੋਚਿਆ, ਚੱਲ ਬੈਠਾ ਰਹਿ ਚੁੱਪ ਕਰਕੇ ਇੱਥੇ ਹੀ, ਸੁਣ ਇਹਨਾਂ ਬੁੜ੍ਹੀਆਂ ਦੇ ਦੁੱਖੜੇ। ਮੁੰਡਿਆਂ-ਖੁੰਡਿਆਂ ਤੇ ਜਵਾਨ ਕੁੜੀਆਂ ਦੀਆਂ ਗੱਲਾਂ ਤਾਂ ਬਥੇਰੀਆਂ ਸੁਣਦਾ ਹੈਂ ਕੰਨ ਲਾ ਕੇ। ਅੱਜ ਇਹਨਾਂ ਦੀਆਂ ਵੀ ਸੁਣ। ਕਈ ਵਾਰੀ ਕਿਸੇ ਮੌਲ ਜਾਂ ਪਾਰਕ ਵਿੱਚ ਜਾਈਏ ਤਾਂ ਬਥੇਰੇ ਜੋੜੇ ਖੜ੍ਹੇ ਹੁੰਦੇ ਹਨ। ਚੌਲ-ਮੌਲ ਕਰਦੇ ਤੇ ਉਹਨਾਂ ਦੀਆਂ ਸੁਣਨ ਦਾ ਵੀ ਮਜ਼ਾ ਆਉਂਦਾ ਹੈ। ਪਰ ਅੱਜ ਇੱਥੋਂ ਤਾਂ ਚੁਗਲੀ ਪੁਰਾਣ ਵੀ ਕੋਈ ਘੱਟ ਮਜ਼ੇਦਾਰ ਨਹੀਂ ਸੀ ਤੇ ਮੇਰੀ ਦਿਲਚਸਪੀ ਵੀ ਇਹਨਾਂ ਵਿੱਚ ਵਧ ਗਈ ਸੀ। ਮਾਈ ਨੇ ਸੋਟੀ ਪਰ੍ਹੇ ਰੱਖ ਦਿੱਤੀ ਤੇ ਸਾਹੋ-ਸਾਹੀ ਹੋਈ ਤੋਂ ਗੱਲ ਵੀ ਨਹੀਂ ਸੀ ਹੋ ਰਹੀ। ਪਰ ਐਨਕਾਂ ਵਾਲੀ ਨੂੰ ਦੇਖ ਕੇ ਮਾਈ ਦੇ ਚਿਹਰੇ 'ਤੇ ਰੌਣਕ ਆ ਗਈ ਤੇ ਉਹ ਬੈਠੀਆਂ-ਬੈਠੀਆਂ ਹੀ ਘੁੱਟ ਕੇ ਮਿਲੀਆਂ, ਜਿਵੇਂ ਸਕੀਆਂ ਭੈਣਾਂ ਮੁੱਦਤਾਂ ਬਾਅਦ ਮਿਲੀਆਂ ਹੋਣ। "ਠੀਕ ਹੋ ਭੈਣ ਜੀ? ਕਦੋਂ ਆਏ ਕੈਨੇਡਾ ਤੋਂ? ਕੁੜੀਆਂ ਤੇ ਜਵਾਕ ਠੀਕ ਹਨ ਸਾਰੇ?" 49 ਨੰਬਰ ਵਾਲੀ ਆਂਟੀ ਨੇ ਸਾਹ ਜਿਹਾ ਲੈ ਕੇ ਇਕੱਠੇ ਹੀ ਕਈ ਸਵਾਲ ਦਾਗ ਦਿੱਤੇ। "ਹਾਂ ਭੈਣੇ, ਠੀਕ ਹਾਂ। ਕੱਲ੍ਹ ਹੀ ਆਈ ਹਾਂ ਤੇ ਮਖਿਆ ਸਾਰੀਆਂ ਸਹੇਲੀਆਂ ਨੂੰ ਮਿਲ ਆਵਾਂ। ਮੇਰਾ ਤਾਂ ਉੱਥੇ ਵੀ ਸੋਡੇ ਬਿਨਾਂ ਜੀਅ ਨਹੀਂ ਲੱਗਿਆ। ਕੁੜੀਆਂ ਕੰਮ 'ਤੇ ਚਲੀਆਂ ਜਾਂਦੀਆਂ ਹਨ ਤੇ ਮੈਂ ਇਕੱਲੀ ਹੀ ਇਕੱਲੀ ਸਾਰਾ ਦਿਨ, ਕੋਈ ਹਾਣ ਵੀ ਨਹੀਂ ਹੁੰਦਾ। ਹਾਣ ਨੂੰ ਹਾਣ ਪਿਆਰਾ ਹੁੰਦਾ ਹੈ। ਤੇ ਤੁਸੀਂ ਭੈਣ ਜੀ ਅੱਜ ਖਾਸਾ ਲੇਟ ਹੋ ਗਏ?" ਕੈਨੇਡਾ ਵਾਲੀ ਨੇ ਬੜੇ ਸਲੀਕੇ ਜਿਹੇ ਨਾਲ 49 ਨੰਬਰ ਵਾਲੀ ਨੂੰ ਪੁੱਛਿਆ। "ਕੀ ਦੱਸਾਂ ਭੈਣ ਜੀ, ਨੂੰਹ ਜਦੋਂ ਦੀ ਰਿਟਾਇਰ ਹੋਈ ਹੈ, ਘਰੇ ਘੱਟ ਹੀ ਟਿਕਦੀ ਹੈ। ਕਦੇ ਕੁੜੀ ਨੂੰ ਮਿਲਣ ਵਗਜੂ ਚੰਡੀਗੜ੍ਹ ਤੇ ਕਦੇ ਮੁੰਡੇ ਕੋਲ ਅੰਬਰਸਰ ਜਾ ਵੜਦੀ ਹੈ। ਫਿਰ ਰੋਟੀ-ਟੁੱਕ ਵੀ ਤਾਂ ਕਰਨਾ ਹੋਇਆ। ਮੁੰਡਾ ਵੀ ਸਾਈਕਲ ਚੁੱਕ ਕੇ ਬਾਹਰ ਚਲਾ ਜਾਂਦਾ ਹੈ, ਅਖੇ ਬੀਜੀ ਮੈਂ ਕੰਮ ਚੱਲਿਆ ਹਾਂ। ਕੋਠੀ ਸੁੰਨੀ ਛੱਡ ਕੇ ਆਇਆ ਨਹੀਂ ਜਾਂਦਾ। ਬੱਸ ਇਕੱਲੀ ਹੀ ਰਹਿੰਦੀ ਹਾਂ ਸਾਰਾ ਦਿਨ, ਨਾ ਕਿਤੇ ਜਾਣਾ, ਨਾ ਕੋਈ ਆਵੇ।" ਉਸ ਨੇ ਆਪਣਾ ਦੁੱਖੜਾ ਰੋਇਆ। "ਭੈਣ ਜੀ, ਸੋਡੇ ਤਾਂ ਸੁੱਖ ਨਾਲ ਚਾਰ ਮੁੰਡੇ ਹਨ ਤੇ ਚਾਰੇ ਹੀ ਘਰੋਂ ਚੰਗੇ ਹਨ। ਮਹੀਨਾ-ਮਹੀਨਾ ਲਾ ਆਇਆ ਕਰ। ਤੂੰ ਤਾਂ ਐਵੇਂ ਹੀ ਇੱਥੇ ਬੱਝੀ ਬੈਠੀ ਹੈਂ।
ਕਦੇ ਕੁੜੀ ਕੋਲੇ ਮਿਲ ਆਇਆ ਕਰ। ਚਾਰ ਦਿਨ? ਕੈਨੇਡਾ ਵਾਲੀ ਤੇ ਨਾਲ ਬੈਠੀ ਸੁੱਕੜ ਜਿਹੀ ਮਾਤਾ ਨੇ ਸਿੱਧੀ ਗੱਲ ਠਾਹ ਮਾਰੀ। ਨਹੀਂ ਭੈਣੇ, ਐਵੇਂ ਕਹਿਣ ਦੀਆਂ ਗੱਲਾਂ ਹਨ। ਕੋਈ ਨਹੀਂ ਚਾਰ ਦਿਨ ਰੱਖਦਾ ਆਪਦੇ ਕੋਲ। ਹਰ ਇੱਕ ਦੀ ਆਪਣੀ ਕਬੀਲਦਾਰੀ ਹੁੰਦੀ ਹੈ। ਕਦੇ ਕਿਸੇ ਨੇ ਸੁਲ੍ਹਾ ਨਹੀਂ ਮਾਰੀ ਕਿ ਬੀਜੀ ਚਾਰ ਦਿਨ ਸਾਡੇ ਕੋਲ ਵੀ ਰਹਿ ਜਾਓ। ਬੱਸ ਆਪਣੇ ਜਵਾਕ ਤੇ ਆਪਣੀਆਂ ਘਰਵਾਲੀਆਂ ਹੀ ਦਿਸਦੀਆਂ ਹਨ। ਜਦੋਂ ਇਹ ਨਹੀਂ ਪੁੱਛਦੇ ਤਾਂ ਜਵਾਈ ਨੂੰ ਕੀ ਆਖਾਂ। ਉਹ ਕਿਹੜਾ ਭਲਾ ਮਾਣਸ ਹੈ, ਅੱਗ ਦੀ ਨਾਲ ਹੈ ਪੂਰਾ। ਉਹ ਤਾਂ ਘਰੇ ਮਿਲਣ ਗਿਆਂ ਨੂੰ ਸਿੱਧਾ ਨਹੀਂ ਬੋਲਦਾ। ਵੱਡੇ ਛੋਟੇ ਦੀ ਭੋਰਾ ਵੀ ਸੰਗ ਨਹੀਂ ਕਰਦਾ ਤੇ ਕਲੇਸ਼ ਤੋਂ ਡਰਦੀ ਕੁੜੀ ਵੀ ਚੁੱਪ ਕਰ ਜਾਂਦੀ ਹੈ। ਪਹਿਲਾਂ-ਪਹਿਲਾਂ ਤਾਂ ਮੈਂ ਮਹੀਨਾ-ਮਹੀਨਾ ਧੀ ਕੋਲੇ ਲਾ ਆਉਂਦੀ ਸੀ, ਪਰ ਕਈ ਸਾਲਾਂ ਤੋਂ ਹੁਣ ਜਵਾਈ ਵੀ ਤਿੰਗੜਿਆ ਹੈ, ਕੁੜੀ ਨਾਲ ਵੀ ਕਲੇਸ਼ ਕਰਦਾ ਹੈ। ਮੇਰੇ ਜਾਣ 'ਤੇ ਤਾਂ ਹੋਰ ਝੱਜੂ ਪਾਊ। ਜਦੋਂ ਢਿੱਡ ਦੇ ਜੰਮੇ ਹੀ ਮੂੰਹ ਫੇਰ ਲੈਣਗੇ ਤਾਂ ਮੈਂ ਬੇਗਾਨੇ ਪੁੱਤ ਨੂੰ ਕੀ ਦੋਸ਼ ਦੇਵਾਂ। ਮੈਂ ਤਾਂ ਦੁਖੀ ਹਾਂ ਹੀ ਤੇ ਧੀ ਨੂੰ ਵੀ ਕਾਹਨੂੰ ਦੁਖੀ ਕਰਨਾ। ਪਰ ਕਹਿੰਦੇ ਇੱਕ ਪਾਸੇ ਤਾਂ ਪਈ ਰੋਟੀ ਵੀ ਸੜ ਜਾਂਦੀ ਹੈ। ਕੋਈ ਜਾਣ ਨੂੰ ਥਾਂ ਨਹੀਂ ਹੁੰਦੀ ਤਾਂ ਮੇਰਾ ਵੀ ਪਾਸਿਆ ਥੱਲੇ ਆ ਜਾਂਦਾ। ਉਸ ਦਾ ਬੋਲਣਾ ਅਜੇ ਜਾਰੀ ਸੀ। ਚਲੋ ਨੀ, ਆਪਾਂ ਇੱਕ ਗੇੜਾ ਲਾ ਹੀ ਲਾਈਏ। ਇਹ ਗੱਲਾਂ ਤਾਂ ਮੁੱਕਣੀਆਂ ਨਹੀਂ, ਜਿੰਨੀ ਦੇਰ ਜਿਉਂਦੀਆਂ ਹਾਂ। ਉਹ ਸੁੱਕੜ ਜਿਹੀ ਜਨਾਨੀ ਬੋਲੀ ਤੇ ਚਾਰੇ ਪੰਜੇ ਉੱਠ ਕੇ ਪਾਰਕ ਦਾ ਗੇੜਾ ਲਾਉਣ ਚਲੀਆਂ ਗਈਆਂ। ਤੇ ਮੈਨੂੰ ਲੱਗਿਆ ਮੇਰੇ ਕਹਾਣੀ ਆਲੇ ਕੀੜੇ ਨੂੰ ਅੱਜ ਦੀ ਖੁਰਾਕ ਮਿਲ ਗਈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦੱਸੋ ਜੀ। ਧੰਨਵਾਦ ਜੀ।